ਵਾਹਿਗੁਰੂ ਜੀ, ਅੱਜ ਤਿੰਨ ਤਰੀਕ ਦੇ ਹਾਲਾਤ ਨੇ ਜੋ ਡੇਰਾ ਬਾਬਾ ਨਾਨਕ ਤੋਂ ਰਮਦਾਸ ਵਾਲੀ ਸਾਈਡ ਤੇ, ਉੱਥੋਂ ਦੇ ਹਾਲਾਤ ਆ ਵੀਰ ਤੁਹਾਨੂੰ ਦੱਸ ਦੇਣਗੇ। ਤੇ ਜੋ ਵੀਰ ਵੀ ਆ ਰਿਹਾ ਰਸਤਾਂ ਬਸਤਾਂ ਲੈ ਕੇ, ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਇਹ ਵੀਰ ਜੀ ਤੁਹਾਨੂੰ ਦੱਸ ਦੇਣਗੇ। ਇਹਨਾਂ ਦੇ ਨੰਬਰ ਤੇ ਪਿੰਡ ਵਿੱਚ ਇਹਨਾਂ ਨੇ ਦੱਸੇ ਹੋਏ ਨੇ। ਇਹ ਵੀਡੀਓ ਵੇਖ ਲਿਓ ਤੇ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਜੋ ਵੀ ਕੋਈ ਚਾਰਾ ਜਾਂ ਕੁਛ ਵੀ ਫੀਡਾਂ ਤੱਕ ਜਾਂ ਕੁਛ ਵੀ ਲੈ ਕੇ ਆ ਰਹੇ ਆ ਵੀਰ, ਵੀਡੀਓ ਉੱਥੋਂ ਤੱਕ ਜ਼ਰੂਰ ਪਹੁੰਚਾ ਦਿਓ। ਜੀ ਵੀਰ ਜੀ, ਦੱਸ ਦਿਓ ਆਪਣਾ ਪਿੰਡ ਤੇ ਫੋਨ ਨੰਬਰ ਦੱਸ ਦਿਓ ਆਪਣਾ।
ਵੀਰ ਜੀ, ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਸਜਾਦਾ ਕਲਾਂ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ।
ਮੋਬਾਈਲ ਨੰਬਰ ਮੇਰਾ ਹੈਗਾ ਨੜਿਨਵੇਂ ਇੱਕ ਛਿਆਲੀ ਛੱਤੀ ਪੰਜ ਅਠਾਨਵੇਂ।
ਠੀਕ ਹੈ ਜੀ।
ਤੇ ਸਾਡੇ ਜਿੰਨੇ ਵੀ ਇੱਥੇ ਸੇਵਾ ਲੈ ਕੇ ਆਉਣੀ ਆ ਨਾ, ਡੰਗਰਾਂ ਵਾਸਤੇ ਲਿਆਉਣ, ਸਭ ਤੋਂ ਵੱਧ ਡੰਗਰਾਂ ਦੀ ਜ਼ਰੂਰਤ ਹੈ ਇੱਥੇ।
ਠੀਕ ਹੈ ਵੀਰ ਜੀ।
ਬਾਕੀ ਰਾਸ਼ਨ ਪਾਣੀ ਖੂਬ ਆਇਆ ਇੱਥੇ।
ਠੀਕ ਆ।
ਹਾਂਜੀ।
ਤੇ ਜਿਹੜਾ ਵੀ ਵੀਰ ਆ, ਇਹ ਵੀਰ ਅੱਜ ਤਰੀਕ ਹੈਗੀ ਜੇ ਦੋ ਤਰੀਕ, ਤਿੰਨ ਤਰੀਕ, ਅੱਜ ਤਿੰਨ ਤਰੀਕ ਜੇ।
ਹਾਂਜੀ।
ਤੇ ਸਮਾਂ ਹੈਗਾ ਜੇ ਸਾਢੇ ਕੁ ਬਾਰਾਂ, ਇੱਕ ਦਾ ਸਮਾਂ ਜੇ। ਇਹ ਓਹਲ ਤੱਕ ਦੇ ਹਾਲਾਤ ਆ।
ਹਾਂਜੀ।
ਤੇ ਮੇਰੇ ਵੀਰ ਜਿਹੜੇ ਨਾ, ਇਹ ਵੀਰ ਨਾਲ ਸੰਪਰਕ ਕਰਕੇ ਤੇ ਫਿਰ ਤੁਰੇ ਕਿ ਇੱਥੇ ਬਾਅਦ ਚੋਂ ਹੋ ਵੀਰ ਦੀ ਵੀਡੀਓ ਵੇਖ ਕੇ ਕਾਫੀ ਕੁਝ ਇੱਥੇ ਪਹੁੰਚ ਚੁੱਕੂਗਾ, ਪਰ ਵੀਰ ਕੋਲ ਫੋਨ ਲਾ ਕੇ ਤੇ ਬਾਅਦ ਵਿੱਚ ਇੱਥੋਂ ਤੁਰਿਓ ਕਿ ਵੀਰ ਦੇ ਕੀ ਜ਼ਰੂਰਤ ਆ, ਕੀ ਨਹੀਂ ਜ਼ਰੂਰਤ। ਠੀਕ ਹੈ ਜੀ, ਇਹ ਵੀਰ ਤੁਹਾਨੂੰ ਸਹੀ ਗਾਈਡ ਕਰੂਗਾ। ਓਕੇ ਜੀ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਧਰਮਕੋਟ ਰੰਧਾਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ, ਹੁਣ ਇਸ ਟਾਈਮ ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਆ ਕਿ ਮੇਰੇ ਵੀਰ ਜਿੰਨੇ ਵੀ ਬਾਹਰੋਂ ਜਾਂ ਇੱਥੋਂ ਪੰਜਾਬ 'ਚੋਂ ਸੇਵਾ ਕਰਨ ਵਾਲੇ ਨੇ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ, ਅੱਜ ਤੋਂ ਦਸ ਦਿਨ ਬਾਅਦ ਸੇਵਾ ਭੇਜਣ ਜਿਹੜੀ ਵੀ ਚਾਹੀਦੀ ਆਪਾਂ। ਇਹ ਮੇਰਾ ਨੰਬਰ ਲਓ, ਇਕਿਆਸੀ ਨੌ ਸੌ ਅਠਾਹਠ ਜ਼ੀਰੋ ਜ਼ੀਰੋ ਪੰਜ ਪੰਤਾਲੀ, ਤੇ ਇਸ ਨੰਬਰ ਤੇ ਕਾਲ ਕਰਕੇ ਮੈਂ ਪਿੰਡ ਦੱਸ ਦਿਆਂਗਾ, ਰੱਤੜ ਛੱਤੜ, ਪੁਰਾਣਾ ਧਰਮਕੋਟ, ਤਲਵੰਡੀ, ਗੁਰਚੱਕ, ਘੋਨੇ ਵਾਲੇ ਤੱਕ ਜਿੱਥੇ ਵੀ ਚੀਜ਼ ਦੀ ਲੋੜ ਹੋਏਗੀ ਉੱਥੇ ਨਾਲ ਜਾ ਕੇ ਪਹੁੰਚਾਈ ਜਾਏਗੀ। ਇੱਦਾਂ ਚੀਜ਼ ਨਾ ਮੇਰਾ ਵੀਰ ਭੇਜੋ। ਹੁਣ ਉਦੋਂ ਬਾਅਦ ਦੇ ਵਿੱਚ ਤੂੜੀ ਡੰਗਰਾਂ ਵਾਸਤੇ, ਫੀਡ, ਚੌਖਰ, ਇਸ ਚੀਜ਼ ਦੀ ਜ਼ਰੂਰਤ ਆ। ਹੁਣ ਤੇ ਵੀਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਆਪਾਂ ਨੂੰ, ਰਾਸ਼ਨ ਬਹੁਤ ਜ਼ਿਆਦਾ ਆ ਚੁੱਕਾ। ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵੀਰ ਨਾ ਭੇਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੀਰਾਂ ਨੇ ਵੇਖੋ ਆਪ ਲੰਗਰ ਲਾਇਆ ਵਾ ਤੇ ਇਹ ਧਰਮਕੋਟ ਅੱਡੇ 'ਚ ਲੰਗਰ ਲੱਗਾ ਵਾ। ਤੇ ਜਿਹੜੇ ਵੀਰ ਨੇ ਇੱਧਰ ਨੂੰ ਆਉਣ ਦੀ ਸੋਚਣ ਡੇ ਆ, ਜਿਨ੍ਹਾਂ ਨੇ ਕੁਝ ਬਣਾ ਚੁੱਕੇ ਆ, ਇਹ ਵੀਰ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰ ਲਿਓ। ਇਹ ਤੁਹਾਨੂੰ ਸਹੀ ਗਾਈਡ ਕਰ ਦੂਗਾ ਕਿ ਆਉਣ ਦੀ ਲੋੜ ਹੈ ਕਿ ਨਹੀਂ। ਇਹ ਇਲਾਕੇ ਆਪਣੇ ਦੇ ਪਿੰਡਾਂ ਦਾ ਜਾਣੂ ਆ, ਆਪਣੇ ਜਿਹੜੇ ਡੂੰਘੇ ਪਿੰਡ ਆ ਲਿੰਕ ਰੋਡ ਤੋਂ ਪਰੇ, ਉਧਰ ਲੈ ਜਾਊਗਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਵੀ ਵੀਰ ਰਸਤਾ ਲੈ ਕੇ ਇਸ ਧਰਮਕੋਟ ਰੰਧਾਵਾ ਨਗਰ ਵਿੱਚ ਪਹੁੰਚ ਚੁੱਕੇ ਹਨ, ਉਹਨਾਂ ਅੱਗੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਵੀਰ ਪਹੁੰਚਣਗੇ ਉਹਨਾਂ ਦਾ ਵੀ ਧੰਨਵਾਦ, ਪਰ ਪਹੁੰਚਣ ਤੋਂ ਪਹਿਲਾਂ ਸਹੀ ਜਗ੍ਹਾ ਤੇ ਸਾਡੀਆਂ ਰਸਤਾਂ ਪਹੁੰਚਣ, ਸਾਡੇ ਨਾਲ ਕਨੈਕਟ ਕਰ ਲਓ। ਸਾਡਾ ਨੰਬਰ ਹੈਗਾ ਉਨਾਨਵੇਂ ਛੇ ਅਠਾਸੀ ਅਠਾਸੀ ਇੱਕ ਬਿਆਸੀ, ਡੇਰਾ ਬਾਬਾ ਨਾਨਕ ਰੋਡ ਰਮਦਾਸ, ਧਰਮਕੋਟ ਰੰਧਾਵਾ ਅੱਡਾ।
ਨੰਬਰ ਦੁਬਾਰਾ ਫੇਰ ਨੋਟ ਕਰ ਲਓ, ਉਨਾਨਵੇਂ ਛੇ ਅਠਾਸੀ ਅਠਾਸੀ ਇੱਕ ਬਿਆਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਹਾਂਜੀ ਵਾਹਿਗੁਰੂ ਜੀ, ਇਹ ਜਿਹੜੀ ਵੀਡੀਓ ਆ ਤਿੰਨ ਤਰੀਕ ਦੀ ਆ, ਢਾਈ ਵਜੇ ਦਾ ਸਮਾਂ ਵਾ। ਆਓ ਵੀਰ ਦਾ ਘਰ ਆ, ਆਹ ਮੇਨ ਜਿਹੜਾ ਅੱਡਾ ਜਾਂਦਾ ਵਾ, ਉੱਥੇ ਵੀਰ ਦਾ ਘਰ ਆ। ਤੇ ਵੀਰਾਂ ਅੱਗੇ ਬੇਨਤੀ ਆ ਕਿ ਇਹ ਵੀਰ ਨਾਲ ਜਿੱਥੋਂ ਤੱਕ ਵੀਡੀਓ ਪਹੁੰਚ ਜਾਂਦੀ ਆ, ਉਹ ਵੀਰ ਜਿਹੜਾ ਕੋਈ ਆਉਂਦਾ, ਇਹ ਵੀਰ ਨਾਲ ਸੰਪਰਕ ਕਰਕੇ ਆਵੇ, ਤਾਂ ਜੋ ਇਹ ਸਹੀ ਤੁਹਾਨੂੰ ਗਾਈਡ ਕਰ ਸਕਣਗੇ ਕਿਹੜੀ ਚੀਜ਼ ਦੀ ਇੱਥੇ ਲੋੜ ਹੈ, ਕਿਹੜੀ ਚੀਜ਼ ਦੀ ਨਹੀਂ ਲੋੜ। ਵੀਰ ਜੀ ਹੁਣੀ ਕਹਿੰਦੇ ਆ ਟਾਈਮ ਇੱਥੇ ਪਸ਼ੂਆਂ ਦੇ ਚਾਰੇ ਜਾਂ ਦਵਾਈ ਦੀ ਲੋੜ ਆ, ਹਜੇ ਹੋਰ ਇਸ ਤੋਂ ਇਲਾਵਾ ਹਜੇ ਕੋਈ ਲੋੜ ਨਹੀਂ ਦਿਖ ਰਹੀ। ਬਾਕੀ ਵਾਹਿਗੁਰੂ ਭਲਾ ਰੱਖੇ, ਪਾਣੀ ਸੈੱਟ ਹੀ ਰੱਖੇ ਤੇ ਵਧੀਆ ਵਾ। ਇਹ ਵੀਡੀਓ ਬਾਕੀ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਜਿਹੜੇ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਧਰਮਕੋਟ ਅੱਡੇ 'ਚ ਇੱਕ ਹੋਰ ਦਲ ਹੈ ਭਾਈ ਅੰਮ੍ਰਿਤਪਾਲ ਜੀ ਦਾ, ਉਹ ਵੀ ਸੇਵਾਵਾਂ ਨਿਭਾ ਰਿਹਾ ਹੈ। ਪਿੰਡ ਪਿੰਡ ਘਰ ਘਰ ਵਿੱਚ ਜਾ ਕੇ ਵੇਖ ਕੇ ਕਿਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਦੇ ਰਹੇ ਨੇ। ਉਹਨਾਂ ਕਮੇਟੀਆਂ ਬਣਾਈਆਂ ਵਾ ਪਿੰਡ ਦੀਆਂ ਹੀ, ਉਹ ਸਹੀ ਗਾਈਡ ਉਹ ਵੀ ਕਰ ਰਹੇ ਨੇ।